ਬਹੁਤ ਬਹੁਤ ਸ਼ੁਕਰੀਆ ਸਰਦਾਰ ਸੁਰਜੀਤ ਸਿੰਘ ਧੀਰ ਜੀ, ਤੁਹਾਡੇ ਅਸ਼ੀਰਵਾਦ ਰੂਪੀ ਸ਼ਬਦਾਂ ਵਾਸਤੇ। ਤੁਸੀਂ ਸਰਦਾਰ ਤੇਰਾ ਸਿੰਘ ਚੰਨ ਜੀ ਨੂੰ ਆਪਣੇ ਬਹੁਤ ਖੂਬਸੂਰਤ ਸ਼ਬਦਾਂ 'ਚ ਸ਼ਰਧਾਂਜਲੀ ਦਿੱਤੀ ਔਰ ਤੇਰਾ ਔਰ ਚੰਨ ਉਹ ਕਿਉਂ ਸਨ, ਉਹਦੇ ਬਾਰੇ ਵੀ ਬਹੁਤ ਵਧੀਆ ਤਰੀਕੇ ਨਾਲ ਗੱਲਬਾਤ ਕੀਤੀ ਤੇ ਬਹੁਤ ਬਹੁਤ ਸ਼ੁਕਰੀਆ। ਤੇ ਮੈਂ ਅਗਲਾ ਸੱਦਾ ਦੇਣਾ ਪੰਜਾਬੀ ਸਾਹਿਤ ਅਕੈਡਮੀ ਦੇ ਪ੍ਰਧਾਨ ਡਾਕਟਰ ਸਰਬਜੀਤ ਸਿੰਘ ਜੀ ਨੂੰ ਕਿ ਉਹ ਸਰਦਾਰ ਤੇਰਾ ਸਿੰਘ ਚੰਨ ਜੀ ਦੀ ਜਥੇਬੰਦਕ ਦੇਣ ਬਾਰੇ ਗੱਲ ਕਰਨ। ਡਾਕਟਰ ਸਰਬਜੀਤ ਸਿੰਘ।
ਪਰਮ ਸਤਿਕਾਰਯੋਗ ਮੰਚ ਤੇ ਸੁਸ਼ੋਭਿਤ ਆਦਰਯੋਗ ਸ਼ਖਸੀਅਤਾਂ, ਹਾਲ 'ਚ ਹਾਜ਼ਰ ਦਾਨਿਸ਼ਵਰ ਦੋਸਤੋ ਤੇ ਭੈਣੋ ਤੇ ਭਰਾਵੋ, ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬੀ ਲੇਖਕ ਸਭਾ ਚੰਡੀਗੜ੍ਹ ਨੂੰ ਇਸ ਗੱਲ ਦੀ ਮੁਬਾਰਕ ਪੇਸ਼ ਕਰ ਰਿਹਾ ਕਿ ਹੋਰ ਮੇਲੇ ਤਾਂ ਬਹੁਤ ਲੱਗਦੇ ਆ, ਪਰ ਪੰਜਾਬੀ ਲੇਖਕਾਂ ਦੇ ਮੇਲੇ ਬਹੁਤ ਘੱਟ ਲੱਗਦੇ ਆ ਤੇ ਇਹਨਾਂ ਨੇ ਤੇਰਾ ਸਿੰਘ ਚੰਨ ਵਰਗੀ ਸ਼ਖਸੀਅਤ ਨੂੰ ਕੇਂਦਰ ਵਿੱਚ ਰੱਖ ਕੇ ਇਹ ਜੋ ਮੇਲਾ ਆਯੋਜਿਤ ਕੀਤਾ ਗਿਆ, ਇਹ ਵਾਕਈ ਬਹੁਤ ਉਤਸ਼ਾਹਵਰਧਕ, ਪ੍ਰੇਰਨਾ ਸਰੋਤ ਤੇ ਨਾਲ ਨਾਲ ਇਹ ਗੱਲ ਦੱਸਣ ਵਾਲੀ ਕਿ ਅਸੀਂ ਆਪਣੇ ਪੁਰਖਿਆਂ ਨੂੰ ਯਾਦ ਕਿਵੇਂ ਰੱਖਣਾ ਹੈ। ਸੋ ਇਸ ਕਰਕੇ ਲੇਖਕ ਸਭਾ ਨੂੰ ਬਹੁਤ ਬਹੁਤ ਮੁਬਾਰਕ। ਦੋਸਤਾਂ ਨੇ ਮੇਰੀ ਡਿਊਟੀ ਇਹ ਲਾਈ ਸੀ ਕਿ ਤੁਸੀਂ ਚੰਨ ਸਾਹਿਬ ਦੀ ਸ਼ਖਸੀਅਤ ਬਾਰੇ ਕੁਝ ਗੱਲਾਂ ਕਰਨੀਆਂ ਨੇ, ਤੇ ਜਦੋਂ ਮੈਂ ਚੰਨ ਸਾਹਿਬ ਹੋਰਾਂ ਬਾਰੇ ਸੋਚਣਾ ਸ਼ੁਰੂ ਕੀਤਾ ਤਾਂ ਮੈਨੂੰ ਲੱਗਿਆ ਕਿ ਚੰਨ ਹੋਰਾਂ ਦੀ ਸ਼ਖਸੀਅਤ ਇੱਕ ਜਥੇਬੰਦਕ ਆਗੂ ਦੇ ਰੂਪ 'ਚ ਤੇ ਇੱਕ ਲੇਖਕ ਦੇ ਰੂਪ ਦੇ ਵਿੱਚ ਅਜਿਹੀ ਆ ਕਿ ਉਸ ਨੂੰ ਵੱਖਰਾ ਵੱਖਰਾ ਨਹੀਂ ਕੀਤਾ ਜਾ ਸਕਦਾ, ਕਿਉਂਕਿ ਬਹੁਤ ਸਾਰੀਆਂ ਸ਼ਖਸੀਅਤਾਂ ਅਜਿਹੀਆਂ ਹੁੰਦੀਆਂ ਜਿਨ੍ਹਾਂ ਦਾ ਪ੍ਰੋਫੈਸ਼ਨ ਹੋਰ ਹੁੰਦਾ, ਤੇ ਉਹ ਸੰਸਥਾਵਾਂ ਕਿਸੇ ਹੋਰ 'ਚ ਕੰਮ ਕਰ ਰਹੀਆਂ ਹੁੰਦੇ ਨੇ। ਲੇਕਿਨ ਚੰਨ ਸਾਹਿਬ ਲੇਖਕ ਵੀ ਆ, ਨਾਟ ਲੇਖਕ ਵੀ ਆ, ਪੰਜਾਬੀ ਦੇ ਵਿੱਚ ਓਪੇਰਿਆਂ ਨੂੰ ਸ਼ੁਰੂ ਕਰਨ ਵਾਲੀਆਂ ਸ਼ਖਸੀਅਤਾਂ ਦੇ ਵਿੱਚੋਂ ਇੱਕ ਨੇ, ਔਰ ਨਾਲੋਂ ਨਾਲ ਉਹ ਉਨੇ ਹੀ ਵੱਡੇ ਅਨੁਵਾਦਕ ਵੀ ਆ ਤੇ ਨਾਲੋਂ ਨਾਲ ਉਹ ਓਡੇ ਹੀ ਵੱਡੇ ਜਥੇਬੰਦਕ ਵੀ ਆ। ਜਿਵੇਂ ਇੱਥੇ ਵੀ ਗੱਲ ਬਾਰ-ਬਾਰ ਆਈ ਹੈ ਕਿ ਪੰਜਾਬੀ ਲੇਖਕ ਸਭਾ ਚੰਡੀਗੜ੍ਹ ਨੂੰ ਬਣਾਉਣ ਵਾਲੇ ਮੋਢੀ ਬਾਨੀ ਚੰਨ ਸਾਹਿਬ ਨੇ, ਤੇ ਸਾਡੇ ਚੋਂ ਬਹੁਤ ਸਾਰੇ ਅਜਿਹੇ ਆ ਜਿਹੜੇ ਚੰਨ ਸਾਹਿਬ ਹੋਰਾਂ ਦੀ ਪ੍ਰੇਰਨਾ ਦੇ ਨਾਲ ਹੀ ਇਸ ਸਭਾ ਦੇ ਵਿੱਚ ਆਏ ਹੋਏ ਆ। ਤੇ ਮੈਂ ਵੀ ਯਾਦ ਕਰ ਰਿਹਾ ਸੀ ਕਿ ਜਦੋਂ ਮੈਂ ਆਪ ਇਸ ਖੇਤਰ 'ਚ ਆਇਆ ਤੇ ਮੈਂ ਵੀ ਪਹਿਲਾ ਪੇਪਰ ਅਵਤਾਰ ਸਿੰਘ ਪਤੰਗ ਹੋਣੀ ਇੱਥੇ ਬੈਠੇ ਆ ਤੇ ਚੰਨ ਹੋਰਾਂ ਦੀ ਰਹਿਨਮਾਈ ਹੇਠ ਮੈਂ ਵੀ ਪਹਿਲਾ ਪੇਪਰ ਇਸ ਪੰਜਾਬੀ ਲੇਖਕ ਸਭਾ ਦੇ ਵਿੱਚ ਹੀ ਪੜ੍ਹਿਆ ਸੀ। ਸੰਨ ਤਾਂ ਮੈਨੂੰ ਯਾਦ ਨਹੀਂ ਸੀ ਕਦੋਂ ਦਾ, ਪਰ ਮੈਂ ਚੰਨ ਸਾਹਿਬ ਹੋਰਾਂ ਦੀ ਸ਼ਖਸੀਅਤ ਨੂੰ ਜਦੋਂ ਵੀਹਵੀਂ ਸਦੀ ਦੇ ਵਿੱਚ ਫੈਲਾ ਕੇ ਦੇਖਦਾ ਤਾਂ ਇੱਕ ਸੰਕਟ ਮੈਨੂੰ ਬਹੁਤ ਵੱਡਾ ਇਹ ਨਜ਼ਰ ਆਉਂਦਾ ਕਿ ਅਸੀਂ ਨਾ ਤਾਂ ਭਾਰਤ ਦੀ ਆਜ਼ਾਦੀ ਦੇ ਅੰਦੋਲਨ ਦੇ ਅੰਦਰ ਤੇ ਨਾ ਹੀ ਅਸੀਂ ਸੱਭਿਆਚਾਰਕ ਲਹਿਰ ਦੇ ਅੰਦਰ ਉਸ ਕਿਸਮ ਦਾ ਚਿੰਤਨ ਜਾਂ ਉਸ ਕਿਸਮ ਦਾ ਅਧਿਐਨ ਪੈਦਾ ਨਹੀਂ ਕਰ ਸਕੇ ਜਿਸ ਚਿੰਤਨ ਦੇ ਅੰਦਰ ਅਜਿਹੀਆਂ ਸ਼ਖਸੀਅਤਾਂ ਜਿਨ੍ਹਾਂ ਦਾ ਖਾਸ ਕਰਕੇ ਵੀਹਵੀਂ ਸਦੀ ਦੇ ਵਿੱਚ ਪੰਜਾਬ ਦੇ ਅੰਦਰ ਸੱਭਿਆਚਾਰਕ ਚੇਤਨਾ ਦੇ ਵਿਕਾਸ ਦੇ ਵਿੱਚ ਬਹੁਤ ਇਤਿਹਾਸਕ ਰੋਲ ਆ, ਉਹਨਾਂ ਨੂੰ ਅਸੀਂ ਇਸ ਕਰਕੇ ਛੱਡ ਗਏ ਜਿਨ੍ਹਾਂ ਚੋਂ ਤੇਰਾ ਸਿੰਘ ਚੰਨ ਹੋਰੀ ਇੱਕ ਆ। ਮੈਂ ਬਹੁਤ ਸਾਰਿਆਂ ਦੇ ਨਾਮ ਲੈ ਸਕਦਾ। ਔਰ ਇਹੀ ਹਾਲ ਸਾਡੀ ਰਾਜਸੀ ਲਹਿਰ ਦਾ। ਅਸੀਂ ਹਿੰਦੁਸਤਾਨ ਦੇ ਅੰਦਰ ਆਜ਼ਾਦੀ ਦੀ ਲਹਿਰ ਨਾਲ ਸੰਬੰਧਿਤ ਜਿੰਨੇ ਵੀ ਇਤਿਹਾਸ ਪੜ੍ਹ ਲਈਏ ਤਾਂ ਜੇ ਮੈਂ ਬਾਕੀ ਵੀ ਭਾਰਤ ਦੀ ਗੱਲ ਨਾ ਕਰਾਂ ਤੇ ਸਿਰਫ ਪੰਜਾਬ ਦੀ ਗੱਲ ਕਰਾਂ ਤਾਂ ਪੰਜਾਬ ਦੇ ਅੰਦਰੋਂ ਹੀ ਉੱਠਣ ਵਾਲੀਆਂ ਲਹਿਰਾਂ, ਭਾਵੇਂ ਉਹ ਪਗੜੀ ਸੰਭਾਲ ਜੱਟਾ ਲਹਿਰ ਹੋਵੇ, ਭਾਵੇਂ ਗਦਰ ਲਹਿਰ ਹੋਵੇ, ਤੇ ਭਾਵੇਂ ਗੁਰਦੁਆਰਾ ਸੁਧਾਰ ਲਹਿਰ ਹੋਵੇ, ਭਾਵੇਂ ਬੱਬਰ ਅਕਾਲੀ ਲਹਿਰ ਹੋਵੇ, ਤੇ ਭਾਵੇਂ ਸ਼ਹੀਦ ਭਗਤ ਸਿੰਘ ਹੋਰਾਂ ਦੀ ਲਹਿਰ ਹੋਵੇ, ਤੇ ਭਾਵੇਂ ਕਮਿਊਨਿਸਟ ਮੂਵਮੈਂਟ ਹੋਵੇ, ਉਹਨਾਂ ਦਾ ਕੋਈ ਬਹੁਤਾ ਜ਼ਿਕਰ ਜ਼ਕਾਰ ਆ ਜਿਹੜਾ ਤੁਹਾਨੂੰ ਭਾਰਤੀ ਇਤਿਹਾਸਾਂ ਦੇ ਅੰਦਰ ਮਿਲਦਾ ਨਹੀਂ ਹੈ। ਇਸ ਕਰਕੇ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਇਤਿਹਾਸ ਦੇ ਵਿੱਚ ਉਹ ਗੈਰ ਹਾਜ਼ਰ ਨੇ। ਔਰ ਇਹ ਕੰਮ ਮਾਰਕਸਵਾਦੀਆਂ ਨੇ ਵੀ ਨਹੀਂ ਕੀਤਾ। ਇਹ ਗੱਲ ਕਹਿੰਦੇ ਮੈਨੂੰ ਕੋਈ ਬਹੁਤੀ ਸ਼ਰਮ ਨਹੀਂ ਆ ਰਹੀ, ਇਸ ਲਈ ਨਹੀਂ ਆ ਰਹੀ ਕਿ ਅਸੀਂ ਉਸ ਕਿਸਮ ਦਾ ਕੰਮ ਨਹੀਂ ਕੀਤਾ। ਅਸੀਂ ਵੀ ਉਸੇ ਕਿਸਮ ਦਾ ਜਿਹੜਾ ਕਲੋਨੀਅਲ ਚਿੰਤਨ ਸੀ ਜਾਂ ਕਲੋਨੀਅਲ ਸੋਚ ਸੀ, ਅਸੀਂ ਵੀ ਉਹਦੇ ਗੁਲਾਮ ਹੀ ਰਹੇ ਹਾਂ। ਤੇ ਉਹ ਗੁਲਾਮੀ ਦਾ ਹੀ ਕਾਰਨ ਆ ਕਿ ਅਸੀਂ ਮਾਰਕਸਿਜ਼ਮ ਨੂੰ ਅਡਾਪਟ ਤਾਂ ਕੀਤਾ, ਲੇਕਿਨ ਮਾਰਕਸਿਜ਼ਮ ਨੂੰ ਅਪਣਾ ਕੇ ਕ੍ਰੀਏਟਿਵ ਮਾਰਕਸਿਜ਼ਮ ਜਾਂ ਉਸ ਦੇ ਵਿੱਚੋਂ ਉਹ ਇਨਸਾਈਟਸ ਪੈਦਾ ਨਹੀਂ ਕੀਤੀਆਂ ਜਿਨ੍ਹਾਂ ਦੇ ਨਾਲ ਅਸੀਂ ਹਿੰਦੁਸਤਾਨ ਨੂੰ, ਪੰਜਾਬ ਨੂੰ ਜਾਂ ਬਾਕੀ ਸਮਾਜ ਨੂੰ ਸਮਝਣ ਦਾ ਯਤਨ ਕਰ ਸਕਦੇ ਹਾਂ। ਮੈਨੂੰ ਯਾਦ ਆ ਰਿਹਾ ਕਿ ਪਹਿਲੀ ਵਾਰ ਜਦੋਂ ਮਾਰਕਸ ਉਹਨਾਂ ਨੇ ਦਾਸ ਕੈਪੀਟਲ ਦੇ ਵਿੱਚ ਵੀ ਏਸ਼ੀਆਟਿਕ ਮਾਡਲ ਪ੍ਰੋਡਕਸ਼ਨ ਦੀ ਗੱਲ ਕੀਤੀ ਸੀ, ਤਾਂ ਅੱਜ ਤੱਕ ਉਸ ਨੂੰ ਕਿਸੇ ਨੇ ਚੈਲੰਜ ਨਹੀਂ ਕੀਤਾ ਕਿ ਮਾਰਕਸ ਦਾ ਸਾਰਾ ਸਿਧਾਂਤ ਕੀ ਹੈ ਤੇ ਏਸ਼ੀਆਟਿਕ ਮਾਡਲ ਪ੍ਰੋਡਕਸ਼ਨ ਕੀ ਆ। ਅਸੀਂ ਉਸ ਨੂੰ ਵੀ ਉਸੇ ਰੂਪ 'ਚ ਅਪਣਾ ਲਿਆ, ਇਹ ਵੀ ਕਿਉਂਕਿ ਬਸਤੀਵਾਦ ਦੇ ਪ੍ਰਭਾਵ ਹੇਠ ਹੀ ਆ। ਤੇ ਪਹਿਲੀ ਵਾਰ ਇਰਫਾਨ ਹਬੀਬ ਹੋਣੀ ਉਸ ਨੂੰ ਚੈਲੰਜ ਕਰਦੇ ਆ ਤੇ ਉਹਦੇ ਨਾਲ ਅਸੀਂ ਉਸ ਦੌਰ ਨੂੰ, ਜਿਹਨੂੰ ਅਸੀਂ ਪੰਜਾਬੀ ਸਾਹਿਤ ਦੇ ਕਿਸੇ ਇਤਿਹਾਸ ਚੋਂ ਕੱਢ ਕੇ ਦੇਖ ਲਿਓ, ਅਸੀਂ ਆਧੁਨਿਕਤਾ ਦਾ ਆਰੰਭ ਮੰਨਦੇ ਹੀ ਅੰਗਰੇਜ਼ਾਂ ਦੇ ਆਉਣ ਤੋਂ ਆ, ਜਿਹੜੀ ਕਿ ਗੱਲ ਸਰਾਸਰ ਗਲਤ ਆ। ਉਹਦੇ ਵਿੱਚ ਜਿਹੜਾ ਪ੍ਰਤੀਰੋਧੀ ਕਿਸਮ ਦਾ ਲਿਟਰੇਚਰ ਜਾਂ ਸ਼ਖਸੀਅਤਾਂ ਸੀ, ਉਹ ਬਿਲਕੁਲ ਰੁਲ ਗਈਆਂ। ਉਹਨਾਂ ਦੇ ਵਿੱਚੋਂ ਤੇਰਾ ਸਿੰਘ ਚੰਨ ਇੱਕ ਆ। ਤੇ ਜੇਕਰ ਅਸੀਂ ਉਸ ਨੂੰ ਛੱਡ ਕੇ ਇਸ ਐਂਗਲ ਤੋਂ ਸਾਰਾ ਕੁਝ ਦੇਖਾਂਗੇ ਤਾਂ ਅਸੀਂ ਪੰਜਾਬ ਦੀ ਸੱਭਿਆਚਾਰਕ ਜਾਗਰਤੀ ਦਾ, ਸੱਭਿਆਚਾਰਕ ਚੇਤਨਾ ਦਾ ਔਰ ਪੰਜਾਬ ਦੇ ਅੰਦਰ ਪ੍ਰਤੀਰੋਧੀ ਰਾਜਸੀ ਲਹਿਰ ਦਾ ਜਿਹੜਾ ਡਿਸਕੋਰਸ ਆ, ਉਸ ਨੂੰ ਨਵੇਂ ਢੰਗ ਤਰੀਕੇ ਤੋਂ ਉਸਾਰ ਸਕਦੇ ਹਾਂ। ਮੈਂ ਜਿਹੜੀ ਗੱਲ ਅਡਾਪਟ ਅਡਾਪਟ ਕਰਨ ਦੀ ਕਹਿ ਰਿਹਾ ਸੀ, ਉਹ ਗੱਲ ਇੰਨੀ ਬੁਰੀ ਤਰ੍ਹਾਂ ਸਾਡੀ ਪੂਰੀ ਪ੍ਰਗਤੀਸ਼ੀਲ ਲਹਿਰ ਦੇ ਵਿੱਚ ਵੀ ਪਈ ਹੋਈ ਆ, ਜਿਹਦੇ ਅੱਜ ਕੱਲ੍ਹ ਜਨਰਲ ਸਕੱਤਰ ਡਾਕਟਰ ਸੁਖਦੇਵ ਸਿੰਘ ਸਰਸਾ ਨੇ, ਕਿਉਂਕਿ ਅਸੀਂ ਤਾਂ ਬੜੀ ਦੇਰ ਸਾਰੇ ਪ੍ਰਗਤੀਵਾਦ ਨੂੰ ਮਾਰਕਸਵਾਦੀ ਮੰਨਦੇ ਰਹੇ ਆ ਕਿ ਇਹ ਸਾਰਾ ਕੁਝ ਮਾਰਕਸਵਾਦੀ ਦਾ, ਕਿ ਸਾਰਾ ਕੁਝ ਨਹੀਂ ਸੀ ਤੇ ਨਾ ਉਦੋਂ ਸੀ ਨਾ ਹੈ। ਤੇ ਮੈਂ ਜਦੋਂ ਚੰਨ ਹੋਰਾਂ ਦੀ ਕਵਿਤਾ ਪੜ੍ਹ ਰਿਹਾ ਸੀ, ਮੈਂ ਦੇਖ ਰਿਹਾ ਸੀ ਕਿ ਉਹਨਾਂ ਦੀ ਸ਼ਖਸੀਅਤ ਕਿਸ ਕਿਸਮ ਦੀ ਆ। ਮੈਂ ਉਹਨਾਂ ਦੇ ਦੋ ਕਪਲਟ ਤੁਹਾਡੇ ਨਾਲ ਸਾਂਝੇ ਕਰਨੇ ਆ ਤਾਂ ਕਿ ਚੰਨ ਹੋਰਾਂ ਦੀ ਸ਼ਖਸੀਅਤ ਵੀ ਤੇ ਉਹਨਾਂ ਦੀ ਲਿਖਤ ਵੀ ਤੇ ਉਹਨਾਂ ਦੀ ਚੇਤਨਾ ਵੀ ਪ੍ਰਗਟ ਹੋ ਸਕੇ। ਬੜੀ ਪਿਆਰੀ ਪਿਆਰਾ ਉਹਨਾਂ ਦਾ ਗੀਤ ਆ ਕਿ ਪਿਆਰੀ ਭਾਰਤ ਮਾਂ, ਅਸੀਂ ਤੈਨੂੰ ਸੀਸ ਨਿਵਾਉਂਦੇ ਹਾਂ, ਤੇਰੇ ਤੋਂ ਸਦਕੇ ਜਾਂਦੇ ਹਾਂ। ਉਹਦੇ ਵਿੱਚੋਂ ਦੋ ਕਪਲਟ ਨੇ। ਸਾਨੂੰ ਜਿਉਣਾ ਦੱਸਿਆ ਮਾਂ ਤੇਰੀਆਂ ਮਸਤ ਬਹਾਰਾਂ ਨੇ, ਸਾਨੂੰ ਮਰਨਾ ਦੱਸਿਆ ਮਾਂ ਭਗਤ ਸਿੰਘ ਜਿਹੇ ਸਰਦਾਰਾਂ ਨੇ। ਸਾਡੇ ਬੁੱਧ ਵਰਗੇ ਭਗਵਾਨ ਤੇ ਸਾਡੇ ਗਾਂਧੀ ਜਿਹੇ ਇਨਸਾਨ, ਉਹਨਾਂ ਤੋਂ ਸਿੱਖਿਆ ਪਾਉਂਦੇ ਹਾਂ, ਤੇਰੇ ਤੋਂ ਸਦਕੇ ਜਾਂਦੇ ਹਾਂ। ਤੇ ਦੂਸਰਾ, ਅਸੀਂ ਸਹੁੰ ਖਾਂਦੇ ਹਾਂ ਮਾਂ ਭਗਤ ਸਿੰਘ ਦੀ ਕੁਰਬਾਨੀ ਦੀ, ਅਸੀਂ ਸਹੁੰ ਖਾਂਦੇ ਹਾਂ ਮਾਂ ਤੇਰੀ ਝਾਂਸੀ ਦੀ ਰਾਣੀ ਦੀ, ਵੱਲ ਤੇਰੇ ਜਿਹੜਾ ਤੱਕੇਗਾ ਉਹ ਸਾਥੋਂ ਬਚ ਨਹੀਂ ਸਕੇਗਾ, ਅਸੀਂ ਇਹ ਕਸਮਾਂ ਖਾਂਦੇ ਹਾਂ ਇਹ ਪਿਆਰੀ ਭਾਰਤ ਮਾਂ। ਇਹ ਮੈਂ ਕਪਲਟ ਸਾਂਝੇ ਕਿਉਂ ਕਰ ਰਿਹਾ? ਤੁਸੀਂ ਇਹ 'ਚ ਦੇਖੋਗੇ, ਇਹਦੇ 'ਚ ਪੂਰੀ ਦੀ ਪੂਰੀ ਭਾਰਤੀ ਟ੍ਰੈਡੀਸ਼ਨ ਬੋਲ ਰਹੀ ਆ।
ਇਹਦੇ 'ਚ ਝਾਂਸੀ ਦੀ ਰਾਣੀ ਦੀ ਗੱਲ ਹੋ ਰਹੀ ਆ, ਇਹਦੇ 'ਚ ਗਾਂਧੀ ਦੀ ਗੱਲ ਹੋ ਰਹੀ ਆ, ਇਹਦੇ 'ਚ ਬੁੱਧ ਦੀ ਗੱਲ ਹੋ ਰਹੀ ਆ, ਇਹਦੇ 'ਚ ਭਗਤ ਸਿੰਘ ਦੀ ਗੱਲ ਹੋ ਰਹੀ ਆ। ਇਹ ਸਾਡੀ ਟ੍ਰੈਡੀਸ਼ਨ ਸੀ ਸਾਰੀ ਦੀ ਸਾਰੀ। ਔਰ ਜਿਹੜਾ ਲਿਟਰੇਚਰ ਆਪਣੀ ਕਲਚਰਲ ਟ੍ਰੈਡੀਸ਼ਨ ਦੇ ਵਿੱਚੋਂ ਪੈਦਾ ਨਹੀਂ ਹੁੰਦਾ, ਉਹ ਵਿਚਾਰਾਤਮਕ ਸਾਹਿਤ ਤਾਂ ਬਹੁਤ ਹੋ ਸਕਦਾ, ਪਰ ਉਹ ਨਾ ਸੱਭਿਆਚਾਰਕ ਨਾ ਕਲਾਤਮਕ ਸਾਹਿਤ ਹੋ ਸਕਦਾ। ਤੇ ਮੈਨੂੰ ਤੇਰਾ ਸਿੰਘ ਚੰਨ ਹੋਰਾਂ ਦੀਆਂ ਇਹਨਾਂ ਸਤਰਾਂ ਚੋਂ ਤੇ ਹੋਰ ਕਵਿਤਾਵਾਂ ਚੋਂ ਇਹ ਗੱਲ ਬਹੁਤ ਸ਼ਿੱਦਤ ਨਾਲ ਮਹਿਸੂਸ ਹੋਈ ਕਿ ਤੇਰਾ ਸਿੰਘ ਚੰਨ ਹੋਣੀ ਸਾਡੀ ਆਪਣੀ ਪਰੰਪਰਾ ਤੋਂ ਤੇ ਸਾਡੇ ਆਪਣੇ ਕਲਚਰ ਦੇ ਵਿੱਚੋਂ ਲਿਖਣ ਵਾਲੀ ਉਹ ਸ਼ਖਸੀਅਤ ਸੀ ਜਿਸ ਨੂੰ ਅਸੀਂ ਅਣਗੌਲਿਆ ਕੀਤਾ ਔਰ ਇਹ ਵੱਡੀ ਪੱਧਰ ਦੇ ਉੱਤੇ ਕੀਤਾ। ਅਸੀਂ ਖਾਸ ਕਰਕੇ ਅਕਾਦਮਿਕਤਾ ਵਾਲਿਆਂ ਨੇ ਤਾਂ ਬਹੁਤ ਕੀਤਾ। ਅੱਜ ਵੀ ਪੰਜਾਬੀ ਦੇ ਵਿੱਚ ਪੜ੍ਹਾਇਆ ਜਾਣ ਵਾਲਾ ਜਿਹੜਾ ਨਾਟਕ ਆ, ਉਹਦੇ ਵਿੱਚ ਮੈਂ ਨਹੀਂ ਦੇਖਿਆ ਕਿਸੇ ਵੀ ਯੂਨੀਵਰਸਿਟੀ ਦੇ ਵਿੱਚ ਕਿ ਅਸੀਂ ਓਪੇਰਿਆਂ ਨੂੰ ਕਿਸੇ ਕਦੇ ਵੀ ਅਕਾਦਮਿਕ ਰੂਪ 'ਚ ਪੜ੍ਹਾਇਆ ਹੋਵੇ। ਪੀ ਐਚ ਡੀਆਂ ਹੋਈਆਂ ਹੋਈਆਂ ਨੇ, ਇੱਕ ਹੋ ਗਈਆਂ, ਦੋ ਹੋ ਗਈਆਂ, ਡਾਕਟਰ ਕੁਲਦੀਪ ਦੀਪ ਹੋਰਾਂ ਨੇ ਕਰ ਲਈ ਜਾਂ ਹੋਰ ਨੇ ਕਰ ਲਈ, ਪਰ ਇਹ ਸਾਡੀ ਮੁੱਖ ਧਾਰਾ ਦੇ ਵਿੱਚ ਨਹੀਂ ਬਣਿਆ, ਆਇਆ ਹੀ ਨਹੀਂ ਮੁੱਖ ਧਾਰਾ ਦੇ ਵਿੱਚ। ਉਹਦਾ ਕਾਰਨ ਵੀ ਇੱਥੇ ਪਿਆ ਕਿ ਅਸੀਂ ਇੰਨਾ ਉਸ ਕਲੋਨੀਅਲ ਚਿੰਤਨ ਦੇ ਗੁਲਾਮ ਰਹੇ ਹਾਂ ਕਿ ਅਸੀਂ ਉਹ ਤੋਂ ਬਾਹਰ ਜਾ ਕੇ ਸੋਚਣਾ ਸ਼ੁਰੂ ਨਹੀਂ ਕੀਤਾ। ਇਸੇ ਕਰਕੇ ਅਸੀਂ ਅੱਜ ਤੱਕ ਭਾਈ ਵੀਰ ਸਿੰਘ ਨੂੰ ਆਧੁਨਿਕ ਪੰਜਾਬੀ ਸਾਹਿਤ ਦਾ ਪਿਤਾਮਾ ਅੱਜ ਤੱਕ ਮੰਨੀ ਤੁਰੇ ਜਾ ਰਹੇ ਹਾਂ ਔਰ ਉਸੇ ਰੂਪ 'ਚ ਸਵੀਕਾਰ ਕਰੀ ਤੁਰੇ ਜਾ ਰਹੇ ਹਾਂ। ਦੂਸਰਾ ਪੱਖ ਜਿਹੜਾ ਜਥੇਬੰਦਕ ਤੌਰ ਤੇ ਆ, ਮੈਨੂੰ ਲੱਗਦਾ ਕਿ ਚੰਨ ਹੋਰੀ ਇਸ ਗੱਲ ਨੂੰ ਬਹੁਤ ਚੰਗੀ ਤਰ੍ਹਾਂ ਸਮਝਦੇ ਸੀ। ਜਿਹੜੀ ਮਾਰਕਸਵਾਦ ਦੀ ਮੂਲ ਧਾਰਨਾ ਸੀ ਉਹ ਸੀ ਸਿਧਾਂਤ ਤੇ ਵਿਹਾਰ ਦੀ, ਕਿ ਜੇ ਸਿਧਾਂਤ ਨੂੰ ਅਪਣਾਉਣਾ ਤਾਂ ਉਸ ਨੂੰ ਵਿਹਾਰ 'ਚ ਵੀ ਲਾਗੂ ਕਰਨਾ। ਸੋ ਇਸ ਕਰਕੇ ਉਹਨਾਂ ਨੇ ਲਿਖਤ ਤੇ ਸੰਗਠਨ ਦੋਨਾਂ ਦੇ ਉੱਤੇ ਬਹੁਤ ਜ਼ੋਰ ਦਿੱਤਾ। ਔਰ ਇਸੇ ਕਰਕੇ ਅੱਜ ਤਾਂ ਅਸੀਂ ਜਿਹੜੇ ਨਿਊ ਲਿਬਰਲਿਜ਼ਮ ਦੌਰ ਦੇ ਲੇਖਕ ਆ ਨਾ, ਅਸੀਂ ਅੱਜ ਆਪਣੇ ਉੱਤੇ ਵਿਚਾਰਧਾਰਾ ਦਾ ਠੱਪਾ ਲਵਾਉਣ ਤੋਂ ਬਹੁਤ ਗੁਰੇਜ਼ ਕਰਦੇ ਹਾਂ। ਅਸੀਂ ਚਾਹੁੰਦੇ ਹੀ ਨਹੀਂ ਕਿ ਸਾਡਾ ਸਾਨੂੰ ਕਿਸੇ ਪਾਸੇ ਗਿਣਿਆ ਜਾਵੇ, ਪਰ ਅਸੀਂ ਆਕਾਂਖਿਆ ਇਸ ਕਿਸਮ ਦੀ ਜ਼ਰੂਰ ਪਾਲਦੇ ਹਾਂ ਕਿ ਸਾਡਾ ਨਾਮ ਵੀ ਵੱਡਾ ਹੋਵੇ, ਸਾਡਾ ਸਾਰਾ ਕੁਝ ਵੱਡਾ ਹੋਵੇ। ਜੇ ਸਾਰਾ ਕੁਝ ਵੱਡਾ ਕਰਨਾ ਤਾਂ ਸੰਤੋਖ ਸਿੰਘ ਧੀਰ ਵਰਗੇ, ਹਰਭਜਨ ਸਿੰਘ ਹੁੰਦਲ ਵਰਗੇ, ਐਸ ਤਰਸੇਮ ਵਰਗੇ, ਤੇਰਾ ਸਿੰਘ ਚੰਨ ਵਰਗੇ ਲੇਖਕ ਬਣਨਾ ਪਊਗਾ। ਉਹੀ ਚੀਜ਼ਾਂ ਨੂੰ ਸੰਗਠਨਾਂ ਵਿੱਚ ਵੀ ਉਤਾਰਨਾ ਪਊ। ਮੈਨੂੰ ਯਾਦ ਆ ਉਹ ਦਿਨ ਜਦੋਂ ਤੇਰਾ ਸਿੰਘ ਚੰਨ ਹੋਰਾਂ ਦੇ ਯੂਰਨ ਪਾਈਪ ਲੱਗੀ ਹੋਈ ਆ ਤੇ ਉਹ ਉੱਥੇ ਧਰਨੇ 'ਚ ਆ ਕੇ ਬੈਠੇ ਹੋਏ, ਜਦੋਂ ਪੰਜਾਬੀ ਭਾਸ਼ਾ ਦੇ ਦੇ ਮੁਤਲਕ ਮਟਕਾ ਚੌਂਕ ਦੇ ਵਿੱਚ ਧਰਨੇ ਮਾਰੇ ਗਏ ਔਰ ਨਿਰੰਤਰ ਮਾਰੇ ਗਏ ਔਰ ਲਗਾਤਾਰ ਉੱਥੇ ਹਾਜ਼ਰ ਹੁੰਦੇ ਸੀ। ਔਰ ਪਿੰਡਾਂ ਦੇ ਵਿੱਚ ਉਹਨਾਂ ਸਭਾਵਾਂ ਨੂੰ ਕਾਇਮ ਕਰਨ ਵਾਲੇ, ਹਾਲਾਂਕਿ ਮੈਂ ਵੀ ਕੇਂਦਰੀ ਸਭਾ 'ਚ ਲੰਮਾ ਸਮਾਂ ਕੰਮ ਕੀਤਾ। ਅਸੀਂ ਤਾਂ ਆਪਣੇ ਜਨਰਲ ਬਾਡੀ ਇਜਲਾਸ ਜਾਂ ਪੰਜਾਬੀ ਭਵਨ ਲੁਧਿਆਣੇ ਕਰ ਲੈਂਦੇ ਹਾਂ ਜਾਂ ਬਹੁਤੇ ਤੋਂ ਬਹੁਤਾ ਦੇਸ਼ ਭਗਤ ਯਾਦਗਾਰ ਹਾਲ ਕਰ ਲੈਂਦੇ ਹਾਂ। ਇਹ ਚੰਨ ਵਰਗੀਆਂ ਸ਼ਖਸੀਅਤਾਂ ਸੀ ਜਿਨ੍ਹਾਂ ਨੇ ਪਿੰਡਾਂ 'ਚ ਜਾ ਕੇ ਕੀਤਾ। ਮੈਨੂੰ ਉਹ ਪਲਾਹੀ ਵਾਲਾ ਯਾਦ ਆ, ਡਾਕਟਰ ਰਵੀ ਹੋਰੀ ਉਦੋਂ ਜਨਰਲ ਸੈਕਟਰੀ ਬਣੇ ਸੀ, ਤਾਂ ਪਿੰਡਾਂ ਤੱਕ ਸਾਹਿਤ ਨੂੰ ਲਿਜਾਣ ਵਾਲੇ, ਲੇਖਕ ਸਭਾਵਾਂ ਨੂੰ ਲਿਜਾਣ ਵਾਲੇ ਚੰਨ ਸਾਹਿਬ ਸੀ। ਉਹਨਾਂ ਦੇ ਉੱਤੇ ਅਸੀਂ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਵੱਲੋਂ ਕਿਤਾਬ ਛਾਪੀ ਆ, ਅਹਿਸਾਨ ਨਹੀਂ ਕੀਤਾ ਕਿਸੇ ਵੀ ਤਰ੍ਹਾਂ ਨਾਲ। ਅਸੀਂ ਚਾਹੁੰਦੇ ਹਾਂ ਕਿ ਇਸ ਤਰ੍ਹਾਂ ਦੇ ਲੇਖਕ ਵੱਧ ਤੋਂ ਵੱਧ ਲੋਕਾਂ 'ਚ ਜਾਣ, ਉਹਨਾਂ ਤੇ ਕਿਤਾਬਾਂ ਛਪੀਆਂ ਹੋਣ। ਡਾਕਟਰ ਜਸਵਿੰਦਰ ਬੈਠੇ ਆ, ਇਹਨਾਂ ਨੇ ਸਾਡੀ ਪਹਿਲੀ ਟਰਮ ਵਾਲੇ ਦੋਸਤਾਂ ਨੇ ਫੈਸਲਾ ਕੀਤਾ ਸੀ ਕਿ ਇੱਕ ਚੰਨ ਜੀ ਉੱਤੇ ਤੇ ਇੱਕ ਸੰਤੋਖ ਸਿੰਘ ਧੀਰ ਉਹਨਾਂ ਉੱਤੇ ਅਸੀਂ ਕਿਤਾਬਾਂ ਛਾਪਾਂਗੇ, ਪਰ ਉਹਨਾਂ ਤੋਂ ਛਪੀਆਂ ਨਹੀਂ। ਸਾਡੀ ਟੀਮ ਨੇ ਆ ਕੇ ਚੰਨ ਹੋਰਾਂ ਵਾਲੀ ਕਿਤਾਬ ਛਾਪੀ ਆ। ਡਾਕਟਰ ਜਸਵਿੰਦਰ ਹੋਰੀ ਬੈਠੇ ਆ ਔਰ ਇਹਨਾਂ ਨੂੰ ਕਿਹਾ ਕਿ ਜਿੰਨੀ ਜਲਦੀ ਸੰਤੋਖ ਸਿੰਘ ਧੀਰ ਹੋਣਾਂ ਵਾਲਾ ਕੰਮ ਕਰ ਦੋਗੇ, ਉਨੀ ਜਲਦੀ ਅਸੀਂ ਛਾਪਾਂਗੇ। ਅਜਿਹੇ ਲੇਖਕਾਂ ਨੂੰ ਅਸੀਂ ਸਲਾਮ ਕਰਦੇ ਹਾਂ ਔਰ ਤੁਸੀਂ ਇਸ ਮੇਲੇ 'ਚ ਆਏ, ਤੁਹਾਡਾ ਵੀ ਇੱਕ ਵਾਰੀ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ।
ਬਹੁਤ ਬਹੁਤ ਸ਼ੁਕਰੀਆ ਡਾਕਟਰ ਸਰਬਜੀਤ ਸਿੰਘ ਜੀ। ਤੁਸੀਂ ਸਰਦਾਰ ਤੇਰਾ ਸਿੰਘ ਚੰਨ ਜੀ ਦੀ ਜਥੇਬੰਦਕ ਦੇਣ ਬਾਰੇ ਚਾਨਣਾ ਪਾਇਆ। ਤੇ ਸਾਡੇ ਦਰਮਿਆਨ ਬਹੁਤ ਬਾਕਮਾਲ ਸ਼ਖਸੀਅਤਾਂ ਆਈਆਂ ਨੇ, ਸਾਰਿਆਂ ਦੇ ਨਾਂ ਲੈਣਾ ਮੁਮਕਿਨ ਨਹੀਂ, ਪਰ ਇੱਕ ਮੈਂ ਅਸੀਂ ਸਾਰੇ ਪੰਜਾਬੀ ਸਿਨੇਮਾ ਨੂੰ ਬਹੁਤ ਪਿਆਰ ਕਰਦੇ ਹਾਂ ਤੇ ਮੈਨੂੰ ਲੱਗਦਾ ਕਿ ਪਿਛਲੇ ਪੱਚੀ ਤੀਹ ਸਾਲਾਂ ਦੇ ਵਿੱਚ ਜਿਹੜੀਆਂ ਫਿਲਮਾਂ ਬਣੀਆਂ ਨੇ, ਉਹਨਾਂ ਦੇ ਵਿੱਚੋਂ ਅੱਸੀ ਪਰਸੈਂਟ ਜਿਹੜੀਆਂ ਫਿਲਮਾਂ ਨੇ, ਉਹਨਾਂ ਦੇ ਵਿੱਚ ਮੌਜੂਦ ਕਲਾਕਾਰ ਇਸ ਵੇਲੇ ਇਸ ਹਾਲ 'ਚ ਮੌਜੂਦ ਨੇ। ਗੁਰਪ੍ਰੀਤ ਘੁੱਗੀ, ਸ਼ਿਵਿੰਦਰ ਮਾਹਲ ਜੀ, ਬੀ ਐਨ ਸ਼ਰਮਾ ਜੀ, ਮਲਕੀਅਤ ਰੌਣੀ ਜੀ, ਜੀ, ਇਹ ਸਾਰੀਆਂ ਸ਼ਖਸੀਅਤਾਂ ਜਿਹੜੀ ਅਸੀਂ ਸਿਨੇਮਾ 'ਚ, ਔਰ ਸਭ ਤੋਂ ਖੂਬਸੂਰਤ ਗੱਲ ਹੈ ਕਿ ਇਹਨਾਂ ਨੇ ਹਮੇਸ਼ਾ ਹੀ ਸਾਹਿਤ ਔਰ ਸਿਨੇਮਾ ਤੇ ਨੂੰ ਬੜਾ ਇੱਕ ਸੰਤੁਲਨ ਰੱਖਿਆ। ਕਿਉਂਕਿ ਭਾਜੀ ਅਸੀਂ ਇੱਕ ਸੰਮੇਲਨ ਕਰਾਇਆ ਸੀਗਾ ਚਾਰ ਪੰਜ ਮਹੀਨੇ ਪਹਿਲੇ ਪਹਿਲੇ ਪਫਟਾ ਦੇ ਨਾਲ ਰਲ ਕੇ ਕਿ ਪੰਜਾਬੀ ਸਿਨੇਮਾ ਔਰ ਸਾਹਿਤ ਦਾ ਆਪਸ ਵਿੱਚ ਕਿਵੇਂ ਸੁਮੇਲ ਹੋ ਸਕਦਾ। ਅਸੀਂ ਤੁਹਾਡੇ ਵੀਡੀਓਜ਼ ਵੀ ਦੇਖਦੇ ਹਾਂ ਕਿ ਇਸ ਤਰ੍ਹਾਂ ਦੀ ਫਿਲਮਾਂ ਕਿਉਂ ਨਹੀਂ ਬਣ ਸਕਦੀਆਂ, ਔਰ ਉਹਦੇ ਵਿੱਚੋਂ ਬੜੀ ਸਾਰਥਕ ਗੱਲਬਾਤ ਨਿਕਲ ਕੇ ਸਾਹਮਣੇ ਆਈ ਤੇ ਬਹੁਤ ਸਾਰੇ ਲੋਕਾਂ ਨੇ ਉਪਰਾਲਾ ਕੀਤਾ ਕਿ ਇਹ ਉੱਦਮ ਵੀ ਹੋਣਾ ਚਾਹੀਦਾ। ਤੇ ਇਸ ਤੋਂ ਬਾਅਦ ਮੈਂ ਬੰਤ ਸਿੰਘ ਬਰਾੜ ਜੀ ਆਏ ਨੇ ਸਾਡੇ ਦਰਮਿਆਨ, ਉਹਨਾਂ ਦਾ ਸਵਾਗਤ ਹੈ।